ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੈਰੀ ਕਲਸੀ। ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਖਾਸ ਕਰਕੇ ਮੈਂ ਕਹਿ ਸਕਦਾ ਵੀ ਬਟਾਲਾ ਹਲਕੇ ਦੇ ਔਰ ਗੁਰਦਾਸਪੁਰ ਦੇ ਲੋਕਾਂ ਲਈ ਹੈ, ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵਾਂ ਵੀ ਜਿਸ ਤਰ੍ਹਾਂ ਇੱਕ ਮਾਹੌਲ, ਖਬਰਾਂ ਜਿਹੜੀਆਂ ਚੱਲ ਰਹੀਆਂ ਨੇ, ਗੁਰਦਾਸਪੁਰ ਦੇ ਵਿੱਚ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ, ਪਰ ਇਹਦੇ ਨਾਲ ਨਾਲ ਆਪਾਂ ਪ੍ਰਸ਼ਾਸਨ ਦੀਆਂ ਜੋ ਹਦਾਇਤਾਂ ਨੇ ਉਹਦਾ ਸਾਥ ਜ਼ਰੂਰ ਦੇਣਾ। ਜਿਸ ਤਰ੍ਹਾਂ ਹੁਣ ਨੌਂ ਤੋਂ ਪੰਜ ਜਿਹੜਾ ਬਲੈਕ ਆਊਟ ਦੱਸਿਆ ਹੈ ਵੀ ਰਾਤ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ, ਆਪਾਂ ਸਾਰੇ ਉਹਦਾ ਸਹਿਯੋਗ ਕਰੀਏ। ਬਟਾਲਾ ਵਾਸੀਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ, ਪਿੰਡਾਂ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਸਾਰੇ ਰਲ ਕੇ ਸਾਥ ਦਈਏ, ਕਿਉਂਕਿ ਇਹ ਸਾਡੀ ਸੇਫਟੀ ਵਾਸਤੇ ਆ। ਔਰ ਨਾਲ ਦੇ ਨਾਲ ਮੈਂ ਦੱਸਣਾ ਚਾਹੁੰਦਾ ਵਾਂ ਵੀ ਬੇਲੋੜੀਆਂ ਚੀਜ਼ਾਂ ਜਿਹੜੀਆਂ ਆਪਾਂ ਖਰੀਦ ਕੇ ਇਕੱਠੀਆਂ ਕਰ ਰਹੇ ਹਾਂ, ਕਿਉਂਕਿ ਮੈਂ ਦੇਖ ਰਿਹਾ ਸੀ ਕਰਿਆਨੇ ਦੀਆਂ ਦੁਕਾਨਾਂ, ਪੈਟਰੋਲ ਪੰਪ ਦੇ ਕਾਫੀ ਰਸ਼ ਸੀ, ਕਰਾਊਡ ਸੀ, ਨਜ਼ਰ ਆ ਰਿਹਾ ਸੀ। ਔਰ ਕੁਝ ਮੈਂ ਦੇਖ ਰਿਹਾ ਸੀ ਵੀ ਕੁਝ ਲੋਕ ਜਿਹੜੇ ਇਸ ਸਥਿਤੀ ਦਾ ਜਿਹੜਾ ਨਜਾਇਜ਼ ਫਾਇਦਾ ਵੀ ਲੈ ਰਹੇ ਆ, ਵੀ ਰੇਟ ਵੀ ਵਧਾ ਰਹੇ ਨੇ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਕੰਟਰੋਲ ਰੂਮ ਦਾ, ਕਿਸੇ ਵੀ ਕਿਸਮ ਦੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਇਸ ਨੰਬਰ ਤੇ ਕਾਲ ਕਰੋ, ਅਸੀਂ ਤੁਹਾਡੀਆਂ ਸੇਵਾਵਾਂ ਲਈ ਬਿਲਕੁਲ ਹਾਜ਼ਰ ਹਾਂ। ਔਰ ਨਾਲ ਦੇ ਨਾਲ ਫਿਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਸਥਿਤੀ ਬਿਲਕੁਲ ਹਾਲ ਦੀ ਘੜੀ ਜਿਹੜੀ ਸਾਡੇ ਕੰਟਰੋਲ ਦੇ ਵਿੱਚ ਹੈ। ਇਨਕਲਾਬ ਜਿੰਦਾਬਾਦ।